ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਪਿਆਰ ਨਾਲ ਉਹਨੇ ਮੇਰਾ ਨਾਮ ਲਾਡੋ ਰੱਖਿਆ।
ਉਹ ਪਿਛਲਾ ਪਾਈਪ ਤੋੜ ਕੇ ਸਾਡੇ ਸਿਰ 'ਚ ਮਾਰ ਵੀਰ। ਵੀਰਾ, ਪਾਣੀ ਵਾਲੀ ਟੈਂਕੀ 'ਚ ਡੁਬੋ ਕੇ ਮਾਰ ਮੈਨੂੰ। ਕਾਸ਼ ਮੈਂ ਵੀ ਕਿਤੇ ਕਾਲਾ ਹੁੰਦਾ।
ਆ ਮੇਰੇ ਲੱਕ ਨੇ ਨੀ ਉਹ ਜੱਟ ਪੱਟਿਆ, ਆ ਮੇਰੇ ਲੱਕ ਨੇ ਨੀ,
ਪਾਣੀ ਵਾਲੀ ਟੈਂਕੀ ਵਿੱਚ ਮੈਨੂੰ ਗੋਤੇ ਦੇ ਕੇ ਮਾਰ ਦੇ। ਜ਼ੁਲਮ ਸੱਚੀ ਬਹੁਤ ਵੱਧ ਗਿਆ ਯਾਰ। ਫਿਰ ਆਪਦੇ ਬੂਟ ਲਾਹ ਕੇ ਮੇਰਾ ਮੂੰਹ ਕੁੱਟ ਦੇ ਇੱਕ ਵਾਰ।
ਆ ਮੇਰੇ ਲੱਕ ਨੇ ਨੀ ਉਹ ਜੱਟ ਪੱਟਿਆ, ਆ ਮੇਰੇ ਲੱਕ ਨੇ ਨੀ ਉਹ ਜੱਟ ਪੱਟਿਆ।
ਨਸ਼ੇ ਜਿੰਦਾਬਾਦ। ਡਰੋ ਨਾ ਮੱਲੋ, ਏ ਆਈ ਆ। ਭਰਜਾਈ ਨੂੰ ਕਹਿ ਮੈਨੂੰ ਟੈਂਕੀ 'ਚ ਡੁਬੋ ਡੁਬੋ ਕੇ ਕੁੱਟੇ।
ਸ਼ੁਕਰਾਨੇ ਰੱਬ ਤੋਂ ਲਿਆ ਤੈਨੂੰ ਲੇਖਾਂ ਚ ਲਖਾ,
ਕਰਜ਼ੇ ਨਾਲ ਨਹੀਂ ਮਰਨਾ, ਇਦਾਂ ਦੀਆਂ ਰੀਲਾਂ ਦੇਖ ਦੇਖ ਮਰਨਾ ਅਸੀਂ। ਆਪਾਂ ਤਾਂ ਬਸ ਲੰਗਰ ਪਾੜਨ ਆਏ ਆ ਦੁਨੀਆ ਤੇ। ਪਿੱਛੇ ਪਏ ਪਿੱਲੋ ਨਾ ਮੇਰਾ ਸਾਹ ਘੁੱਟ ਦੇ ਵੀਰ ਮੂੰਹ ਤੇ ਰੱਖ ਕੇ।
ਲੇਖਾਂ ਚ ਲਖਾ। ਮੋਤੀ ਪੁੰਨ ਕੀਤੇ ਹੁਣੇ ਲੱਗ,
ਵੀਰ, ਮੈਂ ਸਾਰੀ ਵੀਡੀਓ ਬਹੁਤ ਵੱਡਾ ਜਿਗਰਾ ਕਰਕੇ ਵੇਖੀ ਆ। ਇਤਿਹਾਸ ਗਵਾਹ ਵਾ, ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਨੇ।
ਮੋਤੀ ਪੁੰਨ ਕੀਤੇ ਹੁਣੇ ਲੱਗਦਾ ਜੱਟੀ ਦੇ, ਜਿਹੜੇ ਤੇਰੇ ਨਾਲ ਸੰਜੋਗ ਗਏ ਮਲਾ।
ਮੈਨੂੰ ਯਾਰ ਸਲਫਾਸ ਆਰਡਰ ਕਰ ਦਿਓ ਯਾਰ। ਸ਼ੁਕਰ ਤਾਂ ਮੈਂ ਵੀ ਰੱਬ ਦਾ ਕਰ ਦੇਵਾਂ, ਪਰ ਰੱਬ ਨਹੀਂ ਚਾਹੁੰਦਾ। ਮੈਨੂੰ ਤੇ ਲੱਗਦਾ ਕੁੜੀ ਨੇ ਪਾਪ ਹੀ ਕੀਤੇ ਹੋਣੇ ਆ।
ਸਾਰੇ ਤੇਰੀ ਝੋਲੀ ਪਾ ਦਾਂ ਸੋਹਣਿਆ, ਮੈਨੂੰ ਸੁੱਖ ਜਿੱਥੋਂ ਲੱਭ ਜਾਣ ਵੇ। ਵੇ ਮੈਨੂੰ
ਬਾਈ, ਰਸਮਾਂ ਪੂਰੀਆਂ ਕਰਕੇ ਗੋਲੀ ਮਾਰ ਜਾ ਸਾਡੇ। ਮੇਰੇ ਮਰਨ ਦਾ ਇੱਕੋ ਕਾਰਨ ਆ ਬਸ ਵੀਡੀਓ। ਵਿਚੋਲੇ ਦਾ ਨੰਬਰ ਸੈਂਡ ਕਰੀਂ, ਗੱਲ ਪੁੱਛਣੀ ਸੀ ਉਹਨੂੰ।
ਜਿੰਨੀਆਂ ਵੀ ਸੀਸਾਂ ਮਿਲੀਆਂ, ਤੈਨੂੰ ਸਾਰੀਆਂ ਹੀ ਲੱਗ ਜਾਣ ਵੇ। ਵੇ
ਨਾ ਪਾਇਆ ਕਰੋ ਵੀਰ ਵੀਡੀਓ, ਮੇਰਾ ਤਾਂ ਸਾਹ ਉੱਤੇ ਰਹਿ ਚੱਲਿਆ ਸੀ, ਤਰਾਈ ਕੱਢਤੇ। ਮੈਨੂੰ ਲੱਗਦਾ ਸਾਡੇ ਵਾਲੀਆਂ ਸਰਕਾਰ ਨੇ ਕਰੋਨਾ ਕਾਲ ਵਿੱਚ ਮਾਰਤੀਆਂ।
ਵੇ ਮੈਨੂੰ ਜਿੰਨੀਆਂ ਵੀ ਸੀਸਾਂ ਮਿਲੀਆਂ, ਤੈਨੂੰ ਸਾਰੀਆਂ ਹੀ ਲੱਗ ਜਾਣ ਵੇ।
ਕਿਹੜੀ ਨਹਿਰ 'ਚ ਨਾਰੀਅਲ ਸੁੱਟਿਆ ਸੀ ਬਾਈ? ਬਾਈ, ਸਾਲੀ ਨੂੰ ਕਹਿ ਜੁੱਤੀ ਚੁੱਕਣ ਦੀ ਰਸਮ ਤੋਂ ਬਾਅਦ ਜੁੱਤੀਆਂ ਸਾਡੇ ਮਾਰੀਂ। ਬਾਈ, ਮੈਂ ਤਾਂ ਹਜੇ ਚਾਹ ਵੀ ਨਹੀਂ ਪੀਤੀ ਸੀ।
ਜਦੋਂ ਮਾਝਿਆਂ ਵੱਲ ਪਿੱਕ ਨੂੰ ਜਾਏਂਗੀ, ਡਿਫੈਂਡਰ ਦੇ ਵਿੱਚ ਜਾਏਂਗੀ, ਸਾਡੀ ਫੈਮਿਲੀ ਚ ਤੇ ਲੰਘ ਦੂ।
ਆਹ ਵੀਡੀਓ ਦੇਖ ਕੇ ਡਿਫੈਂਡਰ ਬਣਾਉਣੀ ਬੰਦ ਕਰਤੀ ਕੰਪਨੀ ਨੇ। ਡਿਫੈਂਡਰ ਨਾ ਨਾ ਸਪਲੈਂਡਰ।
ਸਾਡੀ ਫੈਮਿਲੀ ਚ ਤੇ ਲੰਘ ਤੂੰ ਡਿਫੈਂਡਰ ਦੇ ਵਿੱਚ ਜਾਏਂਗੀ।
ਚੱਲ ਹੁਣ ਕੱਪੜਾ ਮਾਰ ਦੇ ਉੱਤਰ ਕੇ। ਮਾਝਾ ਨਾ ਨਾ ਮੱਝਿਆਂ। ਜੱਸ ਬਾਜਵਾ ਨੇ ਜੇ ਵੀਡੀਓ ਦੇਖ ਲਈ, ਉਹਨੇ ਤੇਰੀ ਵੱਖੀ 'ਚ ਲੱਤਾਂ ਮਾਰਨੀਆਂ।
ਓਏ ਆ ਕੀ ਕਰਦਾ ਓਏ? ਕਿਹਨੇ ਕਿਹਾ? ਓ ਕਿਹਨੇ ਕਿਹਾ ਓਏ?
ਤੱਤੇ ਪਾਣੀ 'ਚ ਪਾ ਕੇ ਰੱਖ ਦੇਣੀ ਸੀ ਬਾਈ, ਆਪੇ ਨਿਖਰ ਜਾਂਦੀ। ਸ਼ੂਗਰ ਫ੍ਰੀ ਕਰ ਰਿਹਾ ਵੀਰ ਤਾਂ। ਸ਼ਿਵਰਾਤਰੀ ਦੀ ਭੰਗ ਦਾ ਅਸਰ ਹਜੇ ਵੀ ਹੈਗਾ ਲੱਗਦਾ।
ਓਏ ਬਾਈ ਜਿੰਦਰ ਖੰਡ ਤੋਂ ਹੀ ਜਾਂਦਾ।
ਕੌਣ ਕਹਿੰਦਾ ਮਾਲ ਪਿਓਰ ਨਹੀਂ ਮਿਲਦਾ? ਇਹਦਾ ਡੀਲਰ ਪਤਾ ਕਰੋ। ਚੱਲ ਕੋਈ ਨਾ, ਹੁਣ ਧੁੱਪੇ ਸੁੱਕਣੇ ਪਾ ਦੀ ਬਾਈ।
ਓਏ ਓਏ ਕਿਹਨੇ ਕਿਹਾ ਤੈਨੂੰ?
ਸਰਫ ਪਾ ਕੇ ਰੱਖ ਦੋ ਗਰਮ ਪਾਣੀ 'ਚ, ਆਪੇ ਨਿਖਰ ਜਾਊਗੀ। ਮਾਲ ਘੋਲ ਕੇ ਖਾਂਦਾ ਚੋਬਰ ਤਾਂ। ਇੱਕ ਕਹਿੰਦਾ ਮੈਂ ਨਹੀਂ ਜਾਣਾ ਘਰ ਛੱਡ ਕੇ। ਕੱਪੜੇ ਕਹਿੰਦੇ ਹੜ੍ਹਾਂ ਤੋਂ ਬਚਣ ਲਈ ਸਾਨੂੰ ਨਹੀਂ ਭਜਾਉਣਾ, ਆਪ ਹੀ ਭੱਜਣਾ ਪੈਣਾ। ਕੱਲ੍ਹ ਦੇ ਪਾਏ ਸੀ, ਗੁੱਸੇ ਹੋ ਗਏ, ਲਾਏ ਨਹੀਂ ਕਿਸੇ ਨੇ। ਕੱਪੜਿਆਂ ਨੇ ਗੁੱਸਾ ਕੀਤਾ, ਅਸੀਂ ਨਹੀਂ ਨਹਾਉਣਾ ਸੀ, ਘਰ ਛੱਡ ਕੇ ਚੱਲੇ ਆ। ਸਰਫ ਵਧੀਆ ਨਾਲ ਕੱਪੜੇ ਨਹੀਂ ਧੋਤੇ, ਗੁੱਸਾ ਕਰਕੇ ਚੱਲੇ ਆ ਵਿਚਾਰੇ। ਚੱਲ ਕੋਈ ਨਾ, ਹੁਣ ਨੰਗੇ ਫਿਰਿਆ ਕਰਿਓ। ਚੰਗੀ ਤਰ੍ਹਾਂ ਨਿਖਾਰੇ ਨਹੀਂ ਹੋਣੇ, ਇਸੇ ਕਰਕੇ ਗੁੱਸਾ ਲੱਗਦੇ ਆ।
ਦੇ ਮਾਰਿਆ ਜੇ ਤੂੰ ਸਿਰੇ ਦੀ ਹਸੀਨਾ ਏ, ਜੇ ਤੂੰ ਸਿਰੇ ਦੀ ਹਸੀਨਾ
ਉਹ ਭਾਵੇਂ ਅਗਲਾ ਬਰਫੀ ਦੀ ਉਡੀਕ ਵਿੱਚ ਹੋਵੇ, ਜਿਹੜਾ ਇੰਨਾ ਟਾਈਮ ਮੂੰਹ 'ਚ ਰੱਖ ਕੇ ਰਸਗੁੱਲੇ ਦਾ ਰਸ ਚੂਸਿਆ ਉਹ।
ਜੇ ਤੂੰ ਸਿਰੇ ਦੀ ਹਸੀਨਾ ਏ, ਅਸੀਂ ਚੋਟੀ ਦੇ ਸ਼ਿਕਾਰੀ ਆਂ।
ਇਹ ਦੋਵੇਂ ਵਿਆਹ ਤੋਂ ਪਹਿਲਾਂ ਪੁਸ਼ਪਾ ਫਿਲਮ ਦੇਖ ਕੇ ਆਏ ਲੱਗਦਾ, ਪੁਸ਼ਪਾ ਰਾਜ ਝੁਕੇਗਾ ਨਹੀਂ। ਕੀ ਪਤਾ ਅਗਲੀ ਨੂੰ ਸ਼ੂਗਰ ਹੋਵੇ, ਮੱਠੀ ਟਰਾਈ ਕਰਕੇ ਦੇਖ ਲਓ।
ਮਾਰ ਲੈਣ ਨਾ ਤੈਨੂੰ ਵੇ ਯਾਰ ਤੇਰੇ,
ਵੀਰਵਾਰ ਹੋਣਾ, ਬਾਬੇ ਤੋਂ ਗਲਤੀ ਮੰਗਣ ਦਿਆ ਵਾ। ਭੁੱਲ ਚੁੱਕ ਮਾਫ ਕਰੀ ਮਾਲਕਾ। ਵੀਰਵਾਰ ਮਾਫੀ ਮੰਗ ਕੇ ਪੀ ਲਈ ਪਤੰਦਰ ਨੇ।
ਮਾਰ ਲੈਣ ਨਾ ਤੈਨੂੰ ਵੇ ਯਾਰ ਤੇਰੇ, ਹਰ ਵੇਲੇ ਜੋ ਹੁੰਦੇ।
ਮੱਥਾ ਤਾਂ ਟੇਕਿਆ, ਪੈਗ ਮੇਰਾ ਕਿਤੇ ਆਖਰੀ ਨਾ ਹੋਵੇ। ਭੁੱਲ ਚੁੱਕ ਮਾਫ ਕਰਨੀ ਜਿਹੜੀ ਖਾਧੀ ਪੀ ਕੇ ਕਰਨੀ।
ਤੈਨੂੰ ਛੇੜੂ ਜੇ ਕੋਈ ਕਹਿ ਕੇ ਬੱਗੀ ਤਿੱਤਰੀ, ਛੇੜੂ ਜੇ ਕੋਈ ਕਹਿ ਕੇ ਬੱਗੀ ਤਿੱਤਰੀ।
ਕਿਸੇ ਨੇ ਛੇੜ ਕੇ ਬਿਪਤਾ ਗਲ ਪਾਉਣੀ ਆ। ਲੈ ਦੱਸ, ਤੈਨੂੰ ਛੇੜ ਕੇ ਮਰਨਾ ਕਿਸੇ ਨੇ? ਅਸਲੇ ਨਾਲੋਂ ਵੱਧ ਮੁੱਕਾ ਅਸਰ ਕਰੂਗਾ ਬਾਈ ਬੱਗੀ ਤਿੱਤਰੀ ਦਾ।
ਲੱਭਦੀ ਏ ਕਾਹਤੋਂ ਦੱਸ ਜੱਟੀਏ, ਚੱਕ ਅਸਲਾ ਬਣਾ ਤਾਂ ਤੇਰੇ ਨਾਂ ਤੇ।
ਚੱਲ ਸੋਹਣੀ ਜੀ ਨਾ ਹੋਵੇ ਤਾਂ। ਪੇਂਟ ਦਾ ਕੰਮ ਚੱਲ ਰਿਹਾ ਵੀਰ। ਇਹ ਤਾਂ ਵੈਸੇ ਵੀ ਨਹੀਂ ਦੱਬਦੀ ਯਾਰ। ਤੂੰ ਦਬਣਾ ਨਹੀਂ, ਦਬਾ ਜ਼ਰੂਰ ਦੇਣਾ ਵਾ।
ਉੱਤਰਾਖੰਡ ਦੀਆਂ ਪਹਾੜੀਆਂ ਦੇ ਵਿੱਚੋਂ ਕਹਿੰਦੇ ਇਹਦੇ ਰੇਤਾ ਛਾਣਦੇ ਆ, ਚਾਂਦੀ ਨਿਕਲਦੀ ਆ।
ਮਤਲਬ ਉਹ ਅਲੱਗ ਹੀ ਲੈਵਲ ਕਾ ਬੰਦਾ ਥਾ। ਇਹਨੇ ਅਲੱਗ ਹੀ ਸਿਆਪਾ ਪਾਇਆ ਗੂਗਲ ਨੂੰ। ਇਹ ਕੰਜਰ ਨੇ ਗੂਗਲ ਨੂੰ ਵਕਤ ਪਾਇਆ ਹੋਇਆ ਵਾ।
ਪਹਾੜੀਆਂ ਦੇ ਵਿੱਚੋਂ ਕਹਿੰਦੇ ਇਹਦੇ ਰੇਤਾ ਛਾਣਦੇ ਆ, ਚਾਂਦੀ ਨਿਕਲਦੀ ਆ। ਉਹਦੀ ਵੀਡੀਓ ਤਾਂ ਦਿਖਾਓ ਜਰਾ ਮਾੜੀ ਜਿਹੀ।
ਵੀਰੇ ਅਫਵਾਹ ਵਾ, ਕੁਝ ਨਹੀਂ ਨਿਕਲਦਾ, ਆਪਾਂ ਤਾਂ ਐਵੇਂ ਛੇੜੀ ਜਾਂਦੇ ਆ। ਗੂਗਲ ਵੀ ਲਾਈਕ ਉਹ ਭਰਾਵਾ ਰਹਿਣ ਦੇ ਫਿਰ ਭਰਾ। ਵੀਡੀਓ ਅਨਅਵੇਲੇਬਲ ਹੋ ਚੁੱਕੀ ਆ ਸਰਚ ਤੋਂ ਬਾਅਦ। ਆ ਕਿੰਨਾ ਦਾ ਕੱਟਾ ਖੁੱਲ ਗਿਆ ਵਾ ਯਾਰ। ਵਿਹੜੇ ਵਾਲੇ ਭੁੱਖੇ ਨੰਗੇ।
ਤੋਲਾ ਵੱਟਿਆਂ ਸਤਾਰਾਂ ਦਾ ਘਰਾਂ ਨੂੰ ਤੋਰਤਾ, ਹਾਰਡਲੀ ਇੱਥੋਂ ਤੱਕ ਆਉਣਾ ਸੌਖਾ ਨਹੀਂ ਹੁੰਦੀ ਬਾਲ ਸੀ।
ਛੇਤੀ ਬਣਾਓ ਵੀਡੀਓ, ਫਿਰ ਤਾਲਾ ਲਾਉਣ ਵੀ ਜਾਣਾ ਵਾ। ਯਾਰ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢ ਦਿਆ ਕਰੋ। ਗੋਹੇ ਵਾਲਾ ਝਾੜੂ ਸਾਲਾ। ਹਟੀ ਨਾ ਬਾਈ ਜਦੋਂ ਤੱਕ ਛਾਤੀ ਲੱਤਾਂ ਨਹੀਂ ਪੈਂਦੀਆਂ।
ਹੋ ਕਾਲੇ ਰੰਗ ਦੀ ਫਰਾਰੀ ਵੇਖ ਜੱਟ ਨੇ ਸ਼ਿੰਗਾਰੀ, ਕਾਲੇ ਰੰਗ ਦੀ ਫਰਾਰੀ
ਇਹ ਵੀਡੀਓ ਦੇਖ ਕੇ ਪਤਾ ਲੱਗਦਾ ਕਿੰਨੀ ਮਿਹਨਤ ਕੀਤੀ ਹੋਣੀ ਇਹਨਾਂ ਨੇ ਜਦੋਂ ਇਹ ਗਰੀਬ ਹੁੰਦੇ ਸੀ। ਛਪਰੀ ਅਲਟਰਾ ਪ੍ਰੋ ਮੈਕਸ।
ਵੇਖ ਜੱਟ ਨੇ ਸ਼ਿੰਗਾਰੀ, ਤੇਰੇ ਕੋਲ ਕੋਲ ਹਾਏ ਨੀ ਕੋਲ ਕੋਲ ਲੰਘਦਾ ਫਿਰਾਂ ਨੀ ਦਿਲ।
ਕੁੜੀ ਮੁੰਡੇ ਨਾਲੋਂ ਪਤਲੀ, ਮੁੰਡਾ ਕੁੜੀ ਨਾਲੋਂ ਪਤਲਾ। ਦੋ ਹਜ਼ਾਰ ਉੱਨੀ ਵਿੱਚ ਯਾਰ ਆਹੀ ਕੁਛ ਕਰਨਾ ਸੀ ਅਸੀਂ। ਲੱਕ ਦੋਨਾਂ ਦੇ ਜਹਾਜੀ ਕੁੱਤੇ ਨਾਲੋਂ ਵੀ ਪਤਲੇ ਆ। ਬੜਾ ਕਮਜ਼ੋਰ ਲੈਗ ਪੀਸ ਆ ਯਾਰ।
ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਲੱਗਦਾ ਤਿਆਰੀ।
ਲੱਗਦਾ ਤਿਆਰੀ ਗੋਹਾ ਢੋਣ ਦੀ ਆ। ਇਹ ਆ ਜੀ ਇੰਡੀਆ ਦਾ ਆਉਣ ਵਾਲਾ ਭਵਿੱਖ। ਲੱਗਦਾ ਤਿਆਰੀ ਇਹਨਾਂ ਨੂੰ ਵਿਗਾੜਨ ਦੀ ਆ।
ਲੋਕਾਂ ਦੇ ਵਾਂਗੂ ਮੈਂ ਵੀ ਮਨ ਮਾਰ ਲੈਣਾ ਸੀ, ਤੇਰੇ ਬਿਨਾ ਸੱਚੀ ਸਰਦਾ ਹੁੰਦਾ।
ਬਾਈ ਤੂੰ ਤਾਂ ਮਨ ਮਾਰ ਲਿਆ, ਪਰ ਅਸੀਂ ਤਾਂ ਆਪਣੇ ਆਪ ਨੂੰ ਮਾਰ ਲਿਆ। ਬਾਈ ਪਿੱਛੇ ਖੜੀ ਗੱਡੀ ਸਾਡੇ ਉੱਤੇ ਚਾੜ ਦੇ। ਲੱਗਦਾ ਵੀਰ ਕਾਵਾਂ ਨੂੰ ਚੂਰੀ ਪਾਉਂਦਾ ਰਿਹਾ ਵਾ।
ਤੇਰੀ ਨਿਗਾਹ ਰਹਿੰਦੀ ਐ ਕਲੌਕ ਵੱਲ ਵੇ, ਤੇਰੀ ਨਿਗਾਹ ਰਹਿੰਦੀ ਐ ਕਲੌਕ।
ਕੈਨੇਡਾ ਜਾਇਆ ਨਹੀਂ ਜਾਂਦਾ, ਪੰਜਾਬ ਇਹ ਰਹਿਣ ਨਹੀਂ ਦਿੰਦੇ। ਰਿਚਾਰਜ ਮੁੱਕਣ ਹੀ ਵਾਲਾ ਵਾ, ਹੁਣ ਨਹੀਂ ਕਰਾਉਣਾ। ਬਾਈ ਗੁੱਸਾ ਨਾ ਕਰੀ, ਜੇ ਮਿਲ ਗਈ ਆ ਤਾਂ ਸਾਂਭ ਕੇ ਰੱਖ ਲੈ ਭਰਾਵਾ, ਸਾਡੇ ਕੋਲ ਧੜਕਣ ਵਧਾਈ ਆ। ਬਸ ਦੋ ਕਿਸ਼ਤਾਂ ਰਹਿ ਗਈਆਂ, ਮੈਂ ਸਾਲਾ ਫੋਨ ਹੀ ਵੇਚ ਦੇਣਾ।
ਨੂੰ ਟੱਕਰ ਦਾ, ਉਹ ਤੂੰ ਲੱਭ ਕੇ ਲਿਆ ਕੋਈ, ਲੱਭ ਕੇ ਲਿਆ ਕੋਈ ਸਾਡੀ ਟੱਕਰ ਦਾ ਨੀ।
ਵਿਆਹ ਵਿੱਚ ਦੋ ਸੌ ਬੰਦੇ ਦਾ ਪ੍ਰੋਗਰਾਮ ਹੁੰਦਾ, ਇਹਨਾਂ ਕਰਕੇ ਦੋ ਸੌ ਪੰਜਾਹ ਕਹਿਣਾ ਪੈਂਦਾ। ਇਹੋ ਜਿਹੇ ਸ਼ੂਗਰ ਵਧਣ ਕਰਕੇ ਮਰਦੇ ਆ।
ਤੂੰ ਲੱਭ ਕੇ ਲਿਆ ਕੋਈ, ਲੱਭ ਕੇ ਲਿਆ ਕੋਈ ਸਾਡੀ ਟੱਕਰ ਦਾ, ਬਿੱਲੋ ਲੱਭ ਕੇ ਲਿਆ ਕੋਈ।
ਸ਼ੂਗਰ ਨਾ ਕਰਾ ਵੀ ਮਾਮਾ ਤੂੰ, ਚਮੂਣੇ ਲੜਨੇ ਵੀਰ ਤੇਰੇ ਹੁਣ।
ਹਾਂਜੀ।
ਇੰਨਾ ਟਾਈਮ ਕਿੱਥੇ ਲਾਏ? ਮੈਂ ਤੁਹਾਡੀ ਕਦੋਂ ਲੈ, ਮੈਂ ਤੁਹਾਡੀ ਕਦੋਂ ਦੀ ਵੇਟ ਕਰੀ ਜਾਨੀ ਆ।
ਉਹ ਕੰਮ ਜਿਹਾ ਪੈ ਗਿਆ ਸੀ ਕਈ। ਕੰਮ ਪੈ
ਕੰਮ ਨੂੰ ਬੜਾ ਬੱਸ ਸਟੈਂਡ 'ਚ ਨਾਰੀਅਲ ਵੇਚਦਾ ਵਾ ਤੂੰ, ਕੰਮ ਹੈ ਕੀ ਆ ਸਾਲੇ ਮੇਰੇ ਨੂੰ?
ਅੱਛਾ, ਹੁਣ ਤੁਹਾਨੂੰ ਮੇਰੇ ਨਾਲੋਂ ਕੰਮ ਜ਼ਰੂਰੀ ਹੋ ਗਏ।
ਕੰਮ ਪੈ ਗਿਆ ਸੀ ਨਾ ਕਈ। ਜ਼ਰੂਰੀ।
ਕੰਮ ਪੈ ਗਿਆ ਸੀਗਾ ਕੋਈ ਤੁਹਾਨੂੰ?
ਮੈਡਮ, ਇਹਦੇ ਥੱਪੜ ਮਾਰ ਕੇ ਮੂੰਹ ਭੰਨੋ ਇੱਕ ਵਾਰ। ਕੂਲੀ ਪਲੈਣ ਚਲਾ ਗਿਆ ਸੀ ਮਾਲਕੋ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਨਾਲੇ ਮਿੱਤਰੋ, ਇੱਕ ਹੋਰ ਗੱਲ, ਆਪਾਂ ਇੱਕ Second ਚੈਨਲ ਬਣਾਇਆ ਵਾ, ਉਹਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ। ਨਾਲੇ ਤੁਹਾਨੂੰ comment ਵਿੱਚ ਹਾਈਪ ਦੀ ਆਪਸ਼ਨ ਦੇਖ ਰਹੀ ਹੋਣੀ ਆ, ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.